इस एक केजरीवाल को तो गिरफ्तार कर लोगे, हजारों, लाखों, करोड़ों केजरीवालों को कैसे गिरफ्तार करोगे जो पूरे देश में फैल गए?
ਹਰ ਇੱਕ ਪਿੰਡ ਦੇ ਵਿੱਚ ਅਰਵਿੰਦ ਕੇਜਰੀਵਾਲ ਪੈਦਾ ਹੋ ਚੁੱਕਾ ਹੈ। ਔਰ ਜਿੰਨਾ ਬੀਜੇਪੀ ਸਰਕਾਰ, ਜਿੰਨਾ ਅਰਵਿੰਦ ਕੇਜਰੀਵਾਲ ਦੇ ਉੱਤੇ ਪ੍ਰੈਸ਼ਰ ਬਣਾਊਗੀ, ਦਬਾਅ ਬਣਾਊਗੀ, ਓਨੇ ਹੀ ਅਰਵਿੰਦ ਕੇਜਰੀਵਾਲ ਵੱਧ ਪੈਦਾ ਹੋਣਗੇ। ਸ਼੍ਰੀ ਨਰਿੰਦਰ ਮੋਦੀ ਜੀ ਨੂੰ ਇੱਕ ਆਪਣੇ ਵੱਲੋਂ ਸੁਨੇਹਾ ਦੇਣਾ ਚਾਹੁੰਦਾ ਵੀ ਇੱਕ ਨੂੰ ਦਬਾਇਆ ਹਜ਼ਾਰਾਂ ਨਹੀਂ ਲੱਖਾਂ ਉੱਠਣੇ ਆ।
ਦਿੱਲੀ ਦੇ ਮੁੱਖ ਮੰਤਰੀ ਅਤੇ ਆਪ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਈਡੀ ਵੱਲੋਂ ਕੀਤੀ ਗਈ ਗ੍ਰਿਫਤਾਰੀ ਦੇ ਵਿਰੋਧ ਵਿੱਚ ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਵਿੱਚ ਹੋ ਰਹੇ ਵੱਡੇ ਇਕੱਠ ਵਿੱਚ ਹਿੱਸਾ ਲੈਣ ਲਈ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਪ ਪਾਰਟੀ ਦੇ ਹਲਕਾ ਇੰਚਾਰਜ ਆਏ ਪਨਸਪ ਚੇਅਰਮੈਨ ਪੰਜਾਬ ਸਰਦਾਰ ਬਲਬੀਰ ਸਿੰਘ ਪੰਨੂ ਵੱਡੀ ਗਿਣਤੀ ਵਿੱਚ ਗੱਡੀਆਂ ਦਾ ਕਾਫਲਾ ਲੈ ਕੇ ਚੰਡੀਗੜ੍ਹ ਮੋਹਾਲੀ ਵੱਲ ਨੂੰ ਹੋਏ ਰਵਾਨਾ।
ਬਹੁਤ ਜੋ ਨਿੰਦਣਯੋਗ ਸੋਚ ਸਾਡੇ ਭਾਰਤ ਦੇ ਪੀਐਮ ਨਰਿੰਦਰ ਮੋਦੀ ਜੀ, ਸਾਰੇ ਭਾਰਤ ਵਾਸੀ, ਸਾਰੇ ਪੰਜਾਬ ਵਾਸੀ ਜਾਣਦੇ ਆ ਵੀ ਕੱਲ੍ਹ ਉਹਨਾਂ ਨੇ ਇੱਕ ਕਿੱਡੀ ਵੱਡੀ ਜਲੀਲ ਹਰਕਤ ਕੀਤੀ ਹੈ। ਸਾਡੇ ਦਿੱਲੀ ਤੋਂ ਇੱਕ ਜੋ ਬਦਲਾਅ ਲਈ ਆਵਾਜ਼ ਉੱਠੀ ਸੀ ਅਰਵਿੰਦ ਕੇਜਰੀਵਾਲ ਜੀ, ਪੂਰੇ ਦਿੱਲੀ ਦੇ ਵਿੱਚ ਉਹਨਾਂ ਨੇ ਜੋ ਕੁਝ ਕਰਕੇ ਦਿਖਾਇਆ, ਦਿੱਲੀ ਦੇ ਵਿੱਚ ਤਿੰਨ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਹੋਈ। ਪੂਰੇ ਭਾਰਤ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਐਸੀ ਲਹਿਰ ਬਣ ਚੁੱਕੀ ਹੈ, ਅਰਵਿੰਦ ਕੇਜਰੀਵਾਲ ਜੀ ਦੀ ਐਸੀ ਇੱਕ ਸੋਚ ਦੇ ਨਾਲ ਲੋਕ ਜੁੜ ਚੁੱਕੇ ਨੇ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਅੱਜ ਦੀ ਡੇਟ ਦੇ ਵਿੱਚ ਮੈਂ ਜੋ ਦਿੱਲੀ ਦੇ ਲੋਕ, ਭਾਰਤ ਦੇ ਲੋਕ, ਪੰਜਾਬ ਦੇ ਲੋਕ, ਜਿਨ੍ਹਾਂ ਦਾ ਮਸੀਹਾ ਬਣ ਕੇ ਆਇਆ, ਅੱਜ ਆਪਣੇ ਮਸੀਹਾ ਦੇ ਬਰਾਬਰ ਸਮਝਦੇ ਨੇ। ਮੈਂ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਇੱਕ ਆਪਣੇ ਵੱਲੋਂ ਸੁਨੇਹਾ ਦੇਣਾ ਚਾਹੁੰਦਾ ਵੀ ਇੱਕ ਨੂੰ ਦਬਾਇਆ ਹਜ਼ਾਰਾਂ ਨਹੀਂ ਲੱਖਾਂ ਉੱਠਣੇ ਆ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਆਵਾਜ਼, ਉਹਨਾਂ ਦੀ ਸੋਚ ਪੂਰੇ ਇੰਡੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਪਹੁੰਚ ਚੁੱਕੀ ਹੈ। ਉਹਨਾਂ ਦੀ ਸੋਚ ਦੇ ਨਾਲ ਪੂਰੇ ਭਾਰਤ ਦੇ ਵਿੱਚ ਲੱਖਾਂ ਯੋਧੇ, ਲੱਖਾਂ ਅਰਵਿੰਦ ਕੇਜਰੀਵਾਲ ਪੈਦਾ ਹੋ ਚੁੱਕੇ ਨੇ। ਇਹ ਉਹਨਾਂ ਦਾ ਭੁਲੇਖਾ ਹੈ। ਇਹ ਗਲਤਫਹਿਮੀ ਆਪਣੇ ਦਿਮਾਗ ਵਿੱਚੋਂ ਕੱਢ ਦੇਣ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਉਹ ਦਬਾ ਲੈਣਗੇ, ਉਹਨਾਂ ਦੀ ਸੋਚ ਨੂੰ ਦਬਾ ਲੈਣਗੇ। ਉਹਨਾਂ ਦੀ ਸੋਚ ਦੇ ਨਾਲ, ਉਹਨਾਂ ਦੀਆਂ ਭਾਵਨਾਵਾਂ ਦੇ ਨਾਲ, ਉਹਨਾਂ ਦੇ ਕੰਮ ਕਰਨ ਦੇ ਤਰੀਕੇ ਦੇ ਨਾਲ ਜੋ ਉਹਨਾਂ ਨੇ ਲੋਕਾਂ ਲਈ ਕੀਤਾ, ਮੈਂ ਆਪਣੀ ਜ਼ਬਾਨ ਤੋਂ ਕਿਸੇ ਦੀ ਸਿਫਤ ਨਹੀਂ ਕਰ ਰਿਹਾ ਵੀ ਮੇਰਾ ਲੀਡਰ ਹੈ, ਮੈਂ ਉਹਦੀ ਸਿਫਤ ਕਰ ਰਿਹਾ। ਜੋ ਉਹਨਾਂ ਨੇ ਕੀਤਾ ਉਹ ਦਿੱਲੀ ਦੇ ਵਿੱਚ ਵੀ ਲੱਭ ਰਿਹਾ, ਪੰਜਾਬ ਦੇ ਵਿੱਚ ਵੀ ਲੱਭ ਰਿਹਾ। ਬਿਨ ਬੁਲਾਇਓ ਲੋਕ, ਬਿਨ ਬੁਲਾਇਓ ਸੰਗਤ ਬਿਨ ਬੁਲਾਇਓ ਆਮ ਆਦਮੀ ਪਾਰਟੀ ਦੇ ਵਿੱਚ ਬਿਨ ਬੁਲਾਇਓ ਇੱਕੋ ਆਵਾਜ਼ ਦੇ ਉੱਤੇ ਸੰਗਤ ਮੈਸੇਜ ਹੀ ਪਾਈਦਾ ਵਾ। ਅੱਜ ਵੀ ਤੁਸੀਂ ਦੇਖ ਰਹੇ ਜੀ, ਫਤਿਹਗੜ੍ਹ ਚੂੜੀਆਂ ਦੇ ਵਿੱਚ ਇੱਕ ਮੈਸੇਜ ਹੀ ਪਿਆ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਦੁਨੀਆ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਸੰਗਤ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਨਾਲ ਖੜੀ ਹੈ। ਇਹ ਮੋਦੀ ਜੀ ਤੁਹਾਡਾ ਭੁਲੇਖਾ ਹੈ। ਇਸ ਭੁਲੇਖੇ ਨੂੰ, ਇਸ ਡਰ ਨੂੰ ਇਹ ਥੋੜੇ ਸਮੇਂ ਤੱਕ ਹੀ ਦੂਰ ਕਰ ਦਾਂਗੇ ਅਸੀਂ। ਮੈਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਵਿਸ਼ਵਾਸ ਦਿਵਾਉਣਾ, ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਤਕਰੀਬਨ 200 ਪਿੰਡ ਹੈ, ਹਰ ਇੱਕ ਪਿੰਡ ਦੇ ਵਿੱਚ ਅਸੀਂ ਅਰਵਿੰਦ ਕੇਜਰੀਵਾਲ ਪੈਦਾ ਕਰ ਚੁੱਕੇ ਹਾਂ। ਹਰ ਇੱਕ ਪਿੰਡ ਦੇ ਵਿੱਚ ਅਰਵਿੰਦ ਕੇਜਰੀਵਾਲ ਪੈਦਾ ਹੋ ਚੁੱਕਾ ਹੈ। ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਅਰਵਿੰਦ ਕੇਜਰੀਵਾਲ ਪੈਦਾ ਹੋ ਚੁੱਕਾ ਹੈ। ਇਸ ਕਰਕੇ ਮੇਰੀ ਸਾਰੇ ਪੰਜਾਬੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਅਪੀਲ ਹੈ ਕਿ ਤਗੜੇ ਹੋ ਕੇ, ਤਗੜੇ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਨਾਲ ਅਸੀਂ ਖੜੀਏ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਖੜੀਏ।